ਨਾਂ ਤੇਰਾ ਹੋਰ ਲੈਂਦਾ ਨਾ, ਹੁਣ ਕੀ ਦੱਸ।
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਪਿੰਡ ਅਕਬਰਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ ਹੋਏ, ਨਵੀਂ ਕਮੇਟੀ ਦਾ ਗਠਨ ਕਰਨ ਲੱਗੇ। ਕਿਸਾਨ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਪਿੰਡ ਅਕਬਰਪੁਰਾ ਵਿੱਚ ਪਹੁੰਚੇ। ਅੱਜ ਨਵੀਂ ਪ੍ਰਧਾਨ ਜੀ, ਜਿਹੜੀ ਨਵੀਂ ਕਮੇਟੀ ਦਾ ਗਠਨ ਹੋਇਆ, ਇਸ ਵਿੱਚ ਕਿਹੜੇ ਕਿਹੜੇ ਤੁਸੀਂ ਚੁਣੇ ਗਏ ਮੈਂਬਰ?
ਸਾਥੀਓ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਨਗਰ ਦੇ ਪਤਵੰਤੇ ਸੱਜਣ ਅਤੇ ਨੌਜਵਾਨ ਸਾਰੇ ਸਾਥੀ ਜਿਹੜੇ ਗੁਰਦੁਆਰਾ ਸਾਹਿਬ ਪਿੰਡ ਅਕਬਰਪੁਰਾ ਇਕੱਠੇ ਹੋਏ, ਜਿਹਦੇ ਵਿੱਚ ਕਾਫੀ ਵਿਚਾਰ ਚਰਚਾ ਰੱਖੀ ਗਈ ਅਤੇ ਪੁਰਾਣੀਆਂ ਸਾਂਝਾਂ ਵੀ ਹੈਗੀਆਂ ਇਸ ਪਰਿਵਾਰ ਦੇ ਨਾਲ ਆਪਣੀਆਂ। ਔਰ ਉਹਦੇ 'ਚ ਜਿੰਨੇ ਵੀ ਆਪਣੀ ਟੀਮ ਆ, ਸਾਰੀ ਨੇ ਚੰਗੀ ਹਾਜ਼ਰੀ ਭਰੀ ਆ। ਔਰ ਬਲਜਿੰਦਰ ਸਿੰਘ ਅਤੇ ਜਗਦੀਪ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਈ ਆ। ਔਰ ਉਹਦੇ ਤੇ ਇਹਨਾਂ ਕਿਸਾਨਾਂ ਨੇ, ਨੌਜਵਾਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਜੋ ਖਨੌਰੀ ਮੋਰਚਾ 13 ਫਰਵਰੀ ਤੋਂ ਚੱਲ ਰਿਹਾ ਤੇ ਸ਼ੰਭੂ ਮੋਰਚਾ ਚੱਲ ਰਿਹਾ ਤੇ ਰਤਨਪੁਰਾ ਰਾਜਸਥਾਨ ਏਰੀਏ 'ਚ ਉੱਥੇ ਚੱਲ ਰਿਹਾ, ਔਰ ਵੱਡੇ ਪੱਧਰ ਤੇ ਪੂਰਾ ਜਿਹੜਾ ਇੱਕ ਸਾਲ ਬੀਤਣ ਵਾਲਾ, 13 ਫਰਵਰੀ ਨੂੰ ਇੱਕ ਸਾਲ ਹੋ ਜਾਣਾ, ਔਰ ਜਿਹਦੇ 'ਚ ਆਪਣੀਆਂ ਬਕਾਇਆ ਮੰਗਾਂ ਜਿਹੜੀਆਂ ਲਿਖਤੀ ਸੰਜੇ ਅਗਰਵਾਲ ਨੇ ਦਿੱਤੀਆਂ ਸੀ, ਸੈਂਟਰ ਦੇ ਸਕੱਤਰ ਨੇ, ਖੇਤੀ ਸਕੱਤਰ ਨੇ, ਜਿਹਦੇ ਵਿੱਚ ਪੋਲਿਊਸ਼ਨ ਵਾਲਾ ਮਸਲਾ, ਪਰਾਲੀ ਵਾਲਾ, ਬਿਜਲੀ ਸੋਧ ਬਿੱਲ ਜਿਹੜਾ, ਔਰ ਪਹਿਲੇ ਨੰਬਰ ਤੇ ਸਵਾਮੀਨਾਥਨ ਦੀ ਰਿਪੋਰਟ ਤੇ ਗਰੰਟੀ ਕਾਨੂੰਨ, ਔਰ ਇਹ ਮੇਜਰ ਪੁਆਇੰਟ ਨੇ। ਬਾਕੀ ਵੀ ਸਾਰੀਆਂ ਆਦ ਮੰਗਾਂ, 12 ਮੰਗਾਂ ਤੇ, ਔਰ ਇੱਕ ਮੰਗ ਆਪਣੀਆਂ ਸ਼ਹੀਦ ਸ਼ੁਭਕਰਨ ਸਿੰਘ ਜੀ, ਸਾਡਾ ਜਿਹੜਾ ਨੌਜਵਾਨ, ਔਰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ, ਔਰ ਉਹ ਵੀ ਮੰਗ 13ਵੀਂ ਜਿਹੜੀ ਚੱਲ ਰਹੀ ਆ, ਔਰ ਉਹਦੇ 'ਚ ਇਹਨਾਂ 13 ਮੰਗਾਂ ਤੇ ਜਿਹੜਾ ਵਾ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ, ਉਹਨੂੰ 2 ਮਹੀਨੇ ਬੀਤ ਚੁੱਕੇ, 26 ਨਵੰਬਰ ਤੋਂ ਮਰਨ ਅਨਸ਼ਨ ਰੱਖਿਆ ਹੋਇਆ। ਔਰ ਉਹਦੇ ਨਾਲ ਨਾਲ ਉਹਨਾਂ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਿਹਾ ਕਿ ਡੱਲੇਵਾਲ ਕਿਉਂ, ਅਸੀਂ ਵੀ ਮਰਨ ਨੂੰ ਤਿਆਰ ਹਾਂ, ਜਿਨ੍ਹਾਂ ਨੇ 121 ਕਿਸਾਨਾਂ ਨੇ ਜਿਹੜਾ ਪਹਿਰਾ ਦਿੱਤਾ, ਜਿਹਦੇ ਵਿੱਚ ਜਿਵੇਂ ਹਰਿਆਣਾ ਵਾ, ਰਾਜਸਥਾਨ ਆ, ਪੰਜਾਬ ਆ, ਵੱਖ-ਵੱਖ ਬਿਹਾਰ ਤੋਂ ਕਿਸਾਨਾਂ ਨੇ ਪਹਿਰਾ ਦਿੱਤਾ, ਅਰੁਣ ਸਿਨਹਾ ਉੱਥੋਂ ਦਾ ਜਿਹੜਾ ਸਟੇਟ ਦਾ ਪ੍ਰਧਾਨ, ਔਰ ਬੜਿਆ ਉਹਨਾਂ ਆਪਦੀ ਰੂਪਰੇਖਾ ਨਿਭਾ ਕੇ, ਔਰ ਜਦੋਂ ਸਰਕਾਰ ਨੂੰ ਪਤਾ ਲੱਗਾ ਕਿ ਦੁਨੀਆ ਜਿਹੜੀ ਆ ਹੁਣ ਜਿਹੜੀ ਆ ਇਸ ਪਾਸੇ ਨੂੰ, ਕੁਰਬਾਨੀਆਂ ਵਾਲੇ ਪਾਸੇ ਤੁਰ ਪਈ ਆ, ਤੇ ਉਹਦੇ ਤੇ ਸਰਕਾਰ ਨੂੰ ਝੁਕਣਾ ਪਿਆ ਔਰ ਸਰਕਾਰ ਖਨੌਰੀ ਮੋਰਚੇ 'ਚ ਪੁੱਜ ਕੇ ਲਿਖਤੀ ਪੱਤਰ ਦੇ ਕੇ ਔਰ 14 ਫਰਵਰੀ ਨੂੰ ਜਿਹੜੀ ਆ ਉਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਆ ਔਰ ਦੂਸਰੇ ਗੇੜ ਦੀ ਮੀਟਿੰਗ ਜਿਹੜੀ ਆ ਉਹ ਦਿੱਲੀ ਦੇ ਵਿੱਚ ਹੋਊਗੀ, ਜਿੰਨੀ ਬਾਕੀ ਸਮੀਖਿਆ ਰਹਿ ਗਈ। ਔਰ ਉਹਦੇ ਨਾਲ ਨਾਲ ਜਿਹੜਾ 26 ਜਨਵਰੀ ਨੂੰ ਆਪਣੇ ਖੇਤ ਜਿਹੜੇ ਹਾਈਵੇ ਰੋਡ ਆ, ਸਟੇਟ ਰੋਡ ਆ, ਉਹਨਾਂ ਦੇ ਟਰੈਕਟਰ ਖੜ੍ਹੇ ਕੀਤੇ ਜਾਣਗੇ, ਮੌਲਾਂ ਤੇ, ਪਲਾਜ਼ਿਆਂ ਤੇ, ਗੋਦਾਮਾਂ ਤੇ, ਔਰ ਸਰਕਾਰ ਨੂੰ ਜਿਹੜਾ ਵਾ ਇਹ ਰੋਸ ਪ੍ਰਦਰਸ਼ਨ ਵਿਖਾਇਆ ਜਾਊਗਾ। ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨੋਂ ਫੋਰਮਾਂ ਵੱਲੋਂ ਜਿਹੜਾ ਇਹ 26 ਨਵੰਬਰ ਨੂੰ ਇਹ ਜਿਹੜਾ ਤੈਅ ਹੋਇਆ, ਇਹ ਵੱਡੇ ਪੱਧਰ ਤੇ ਕੀਤਾ ਜਾਊਗਾ, ਜਿਹਦੇ ਵਿੱਚ ਅਕਬਰਪੁਰੇ ਦੇ ਸਾਥੀਆਂ ਨੇ, ਨੌਜਵਾਨਾਂ ਨੇ, ਕਿਸਾਨਾਂ ਨੇ ਵਿਸ਼ਵਾਸ ਦਿਵਾਇਆ ਕਿ ਪੂਰੇ ਦੇਸ਼ ਦੇ ਸਿਸਟਮ ਲਈ, ਸਰਬੱਤ ਦੇ ਭਲੇ ਲਈ ਜਿਹੜਾ ਵਾ ਉਹ ਸੇਵਾ ਦੇ ਵਿੱਚ ਹਿੱਸਾ ਪਾਵਾਂਗੇ। ਔਰ ਪਹਿਲਾਂ ਵੀ ਜਾਂਦੇ ਸੀ ਸਾਡੇ ਮਾਨਕਪੁਰੇ ਦੇ ਸਾਥੀ ਵੀ, ਇਹ ਵੀ ਸਾਥੀ ਜਾਂਦੇ ਸੀ, ਪਰ ਅੱਜ ਉਹਨਾਂ ਵੱਡੀ ਮੀਟਿੰਗ ਕਰਕੇ ਅਕਬਰਪੁਰ ਵਾਲਿਆਂ ਨੇ ਤੇ ਇਹ ਵਿਸ਼ਵਾਸ ਦਵਾਇਆ। ਪਿੱਛੇ ਵੀ ਮੀਟਿੰਗ ਇੱਥੇ ਪਿੰਡ ਠੱਠਾ, ਉੱਥੇ ਵੀ ਕਰਕੇ ਆਏ ਆ ਔਰ ਉਹਨਾਂ ਯਾਦ ਵੀ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਚੇਚੇ ਤੌਰ ਤੇ ਦਾਸ ਨੂੰ ਵੀ ਹਾਜ਼ਰੀ ਭਰਨੀ ਪਈ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।